ਤੇਲ ਵਾਲੇ ਪਟੋਲੇ ਖਾ ਕੇ ਬੋਰ ਹੋ ਚੁੱਕੇ ਹਾਂ ਤੁਹਾਨੂੰ ਅੱਜ ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਤੁਸੀਂ ਤੰਦੂਰ ਵਾਲੇ ਪਟੋਲੇ ਖਾਓਗੇ ਆਇਲ ਫਰੀ ਪੂਰੇ ਹੋਣਗੇ ਤੰਦੂਰ ਹੀ ਬਚਾ ਤੇਲ ਸੇ ਫਰੀ ਹੋ ਜਾਂਦਾ ਸਰ ਜੀ ਜਿਮ ਵਾਲੇ ਮੁੰਡੇ ਜਿਮ ਕਰਨੇ ਤੋਂ ਪਹਿਲੇ ਵੀ ਖਾ ਕੇ ਜਾਂਦੇ ਹੈ ਜਿਮ ਕਰਕੇ ਵੀ ਆਤੇ ਖਾਤੇ ਆ ਨੁਕਸਾਨ ਨਹੀਂ ਹੁੰਦਾ ਨਾ ਉਸਕਾ ਕੋਈ ਇਹ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਹੋਇਆ ਯਾਨੀ ਕਿ ਇਹਦਾ ਛੋਲੇ ਭਟੂਰੇ ਦਾ ਕੰਮ ਹੈ 30 ਸਾਲ ਹੋ ਗਏ ਭਟੂਰੇ ਕੱਚੇ ਕਰ ਦਿੰਦੇ ਹਾਂ ਕੱਚੇ ਕਰਕੇ ਤੰਦੂਰ ਵਿੱਚ ਪੱਕੇ ਕਰਦੇ ਹਾਂ ਅੱਛਾ ਹਾਂ ਤੇਲ ਸੇ ਫਰੀ ਹੋ ਜਾਂਦਾ ਹੈ ਹਾਂਜੀ ਸਵਾਦ ਵੀ ਬੜੀਆ ਲੱਗਦਾ ਹੈ ਕੋਸ ਕੋ ਦਾ ਕਰਾਰਾਪਨ ਹੋ ਜਾਂਦਾ ਹੈ ਸੇ ਸਭ ਤੋਂ ਪਹਿਲਾਂ ਕੀ ਆ ਗਿਆ ਜੀ ਸਲਾਦ ਸਲਾਦ ਆ ਗਿਆ ਹਾਂ ਜੀ ਚਟਨੀ ਅੱਛਾ ਚਟਨੀ ਵੀ ਆਪ ਬਣੀ ਹੁੰਦੀ ਹੈ ਹਾਂ ਜੀ ਹਾਂ ਜੀ ਸ਼ਾਬਾਸ਼ ਆ ਜੀ ਬੁੰਦੀ ਰਹਿਤਾ ਬੁੰਦੀ ਰਹਿਤਾ ਹਰੇਕ ਪਲੇਟ ਨਾਲ ਨਾ ਨਾ ਸਭ ਕੋ ਸਭ ਨਹੀਂ ਨਹੀਂ ਸਾਰਿਆਂ ਸਾਰਿਆਂ ਨਾਲ ਹੀ ਤੇ ਉਹ achar ਆ ਗਿਆ ਆਪਣਾ ਸਪੈਸ਼ਲ ਹੈ ਨਾ ਹਾਂ ਜੀ ਇਹ ਜਾਵਰ ਕੰਪਨੀ ਦਾ achar ਹੈ ਅੱਛਾ ਕੰਪਨੀ ਦਾਵਰ ਕੰਪਨੀ ਦਾ ਹਾਂ ਜੀ ਇਹ ਆਲੂ ਸ਼ਾਨਦਾਰ ਇਹ ਚਲੇ ਇਹ ਚਨਾ ਆ ਕੇ ਪਹਾੜਗੰਜ ਵਾਲੇ ਫੇਮਸ ਰਾਜੂ ਭਾਜੀ ਦੇ ਚਨੇ ਤੰਦੂਰੀ ਬਟੂਰੇ ਤੇ ਜੇਕਰ ਤੁਸੀਂ ਵੀ ਜਿਹੜੇ ਤੇਲ ਵਾਲੇ ਪਟੂਲੇ ਖਾ ਕੇ ਬੋਰ ਹੋ ਚੁੱਕੇ ਹੋ ਤੁਹਾਨੂੰ ਅੱਜ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਜਿੱਥੇ ਤੁਸੀਂ ਤੰਦੂਰ ਵਾਲੇ ਪਟੂਲੇ ਖਾਓਗੇ ਆਇਲ ਫ੍ਰੀ ਪਟੂਰੇ ਹੋਣਗੇ ਤੇ ਸਵਾ ਨਹੀਂ ਖਰਾਬ ਕਰਾਂਗੇ ਰਾਜੂ ਭਾਜੀ ਕੋ ਲੈ ਕੇ ਚੱਲਨੇ ਰਾਜੂ ਭਾਜੀ ਪਹਿਲਾਂ ਇਸ ਚੀਜ਼ ਵਾਸਤੇ ਮਸ਼ਹੂਰ ਨੇ ਤੇ ਹੁਣ ਫਿਰ ਜਿੱਥੇ ਨਵੀਂ ਕਾਰਟ ਇਹਨਾਂ ਨੇ ਸ਼ੁਰੂ ਕੀਤੀ ਆ ਉਹ ਤੁਹਾਨੂੰ ਲੈ ਕੇ ਚੱਲਦੇ ਆਂ ਇੱਕ ਵਾਰ ਫੇਰ ਤੋਂ ਦਿਖਾਉਨੇ ਆ ਵੀ ਤੰਦੂਰ ਵਾਲੇ ਢੋਰੇ ਕਿਸ ਤਰੀਕੇ ਨਾਲ ਬਣਦੇ ਨੇ ਤੇ ਹੁੰਦੀ ਕੀ ਸ਼ੈ ਹੈ। ਰਾਜੂ ਭਾਜੀ ਕੀ ਹਾਲ ਹੈ ਜੀ? ਠੀਕ ਆ ਸਰ ਜੀ। ਤੇ ਭਾਜੀ ਕੀ ਐਸਾ ਸਵਾਦ ਲੋਕਾਂ ਨੂੰ ਦਿਖਵਾ ਰਹੇ ਹੋ? ਹਾਂ ਜੀ। ਤੰਦੂਰ ਵਾਲੇ ਢੋਰੇ ਖਵਾ ਰਹੇ ਆ। ਕੀ ਸ਼ੈ ਕੀ ਮੈਨ ਦੱਸੋ ਪਹਿਲਾਂ ਇਹ। ਤੰਦੂਰ ਜੀ ਬਚਾਰਾ ਤੇਲ ਸੇ ਫ੍ਰੀ ਹੋ ਜਾਂਦਾ ਸਰ ਜੀ। ਹਾਂ। ਜਿਮ ਵਾਲੇ ਮੁੰਡੇ ਖਾ ਖਾ ਕੇ ਜਿਮ ਕਰਨੇ ਸੇ ਪਹਿਲੇ ਵੀ ਖਾ ਕੇ ਜਾਂਦੇ ਆ। जिम करके भी आते खाते अच्छा नुकसान नहीं होता ना उसका कोई नहीं मतलब ये चीज का आईडिया कि मैं जिथे सारी दुनिया जड़े भटूरे तेल ਦੇ ਵਿੱਚ ਘੱਟ ਤੁਸੀਂ ਤੰਦੂਰ ਚ ਗੱਡੀ ਜਾਂਦੇ हां बस ਮਰੇ ਦਿਮਾਗ ਲਗਾਇਆ हां ਤੇ ਫਿਰ ਦੇਖ ਰਹੇ ਆਪਾਂ ਛੋਲੇ ਵੀ ਦੇਖ ਰਹੇ ਆ ਪਹਾੜ ਬਣਾਇਆ ਹੋਇਆ ਪੂਰਾ ਹੈ ਨਾ ਇੱਕ ਵਾਰੀ ਇਹਦਾ ਹਿਸਾਬ ਦੱਸੋ ਇਹ ਕਿੱਥੋਂ ਦੇ ਛੋਲੇ ਹੁੰਦੇ ਨੇ ਮਿਸ ਕਿਹੜਾ ਸਟਾਈਲ ਲਗਾ ਹੈ ਪਹਾੜ ਗੰਜ ਵਾਲੇ ਅੱਜ ਪਹਾੜ ਗੰਜ ਵਾਲੇ ਛੋਲੇ ਦੇਖੋ ਮੜ ਜੀ ਲੈਂਡ ਸਲਾਈਡ ਤਾਂ ਕਰਾ ਕੇ ਦਿਖਾਓ ਮੈਨੂੰ ਵੀ ਕਿਸ ਤਰੀਕੇ ਨਾਲ ਹੈ ਨਾ ਹੋਈ ਨਹੀਂ ਇਹ ਛੋਲੇ ਕਿਹੜੇ ਆਪਾਂ ਯੂਜ਼ ਕਰਦੇ ਆਂ ਟ੍ਰिपल ਡਾਲਰ ਹੁੰਦਾ ਹੈ ਹਾਂ ਡਾਲਰ ਡਾਲਰ ਹੁੰਦਾ ਕੀ ਬਾਤ ਹੈ ਜੀ ਨਾ ਛੋਲੇ ਵਿੱਚ ਸਾਰਾ ਮੇਕਿੰਗ ਆਪਣੀ ਤਿਆਰ ਕੀਤੀ ਹੁੰਦੀ ਜੋ ਛੋਲੇ ਬਣਦੇ ਹਨ ਹਾਂ ਅਸੀਂ ਆਪੇ ਮਸਾਲੇ ਤਿਆਰ ਕਰਦੇ ਸਾਰੇ ਆਲੂ ਦੇ ਲੋਕ ਬੜੇ ਫੈਨ ਨੇ ਉਹਦਾ ਕੀ ਕਾਰਨ ਹੈਗਾ ਉਹ ਵੀ ਦਿਖਾਓ ਹਣ ਤੜਕੇ ਵਾਲੇ ਆਲੂ ਜਿਹੜੇ ਤੁਸੀਂ ਬਣਾਉਣਾ ਹਨ ਭਾਜੀ ਤੜਕੇ ਵਾਲੇ ਆਲੂ ਦੇਖੋ ਤੁਸੀਂ ਇੱਕ ਵਾਰੀ ਕਿੰਨੇ ਵਧੀਆ ਤਰੀਕੇ ਨਾਲ ਇੱਥੇ ਜਿਹੜੇ ਬਣਾਏ ਹੋਏ ਭਾਜੀ ਮਤਲਬ ਸਾਰਾ ਕੁਝ ਤਿਆਰ ਕਰਨ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ ਕਿੰਨੇ ਵਜੇ ਸਰੇ ਉੱਡ ਜਾਂਦੇ 3 ਵਜੇ 3 ਵਜੇ ਉੜ ਜਾਣਾ ਤੇ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਹੋਇਆ ਯਾਨੀ ਕਿ ਇਹ ਛੋਲੇ ਪਟੂਰੇ ਦਾ ਕੰਮ ਹੈ 80 ਸਾਲ ਹੋ ਗਏ ਕਿੰਨੇ ਸਾਲ 30 ਸਾਲ ਹੋ ਗਏ 30 ਸਾਲ ਹੋ ਗਏ ਤੇ ਇਹ 30 ਸਾਲ ਦੇ ਵਿੱਚ ਜਿਹੜਾ ਕੀ ਹੈ ਨਵਾਂ ਤੁਸੀਂ ਆਟਮ ਗੱਢਿਆ ਤੰਦੂਰੀ ਪਟੂਰਾ ਇਹ ਹੁੰਦਾ ਕਿ ਕਨਸੈਪਟ ਮੈਨੂੰ ਇੱਕ ਵਾਰੀ ਸਮਝਾਓ ਸਾਰਾ ਮਟੋਰੇ ਕੱਚੇ ਕਰ ਦਿੰਦੇ ਹਨ ਕੱਚੇ ਕਰਕੇ ਤੰਦੂਰ ਵਿੱਚ ਪੱਕੇ ਕਰਦੇ ਹਨ ਅੱਛਾ ਹਾਂ ਤੇਲ ਸੇ ਫ੍ਰੀ ਹੋ ਜਾਂਦਾ ਹੈ ਤਾਂ ਕਿ ਸਵਾਦ ਵੀ ਬੜੀਆ ਲੱਗਦਾ ਹੈ ਖੁਸ਼ਬੂ ਦਾ ਕਰਾਰਾਪਨ ਹੋ ਜਾਂਦਾ ਹੈ ਮਤਲਬ ਸਾਰੇ ਕਨਸੈਪਟ ਚੇਂਜ ਹੋ ਜਾਂਦਾ ਪਟੂਰੇ ਦਾ ਹਨਾ ਤੰਦੂਰ ਵਾਲਾ ਪਟੂਰਾ ਹੋ ਜਾਂਦਾ ਕਿ ਸਾਰਾ ਤੇਲ ਵੀ ਨਿਕਲ ਜਾਂਦਾ ਹੈ ਬਿਲਕੁਲ ਤੇਲ ਨਹੀਂ ਹੁੰਦਾ ਤੇਲ ਬਿਲਕੁਲ ਨਿਕਲ ਜਾਂਦਾ ਹੈ ਆਲ ਫ੍ਰੀ ਹੋ ਜਾਂਦਾ ਹੈ ਕੀ ਬਾਤ ਹੈ ਤੇ ਇੱਕ ਤੁਹਾਡੇ ਆਚਾਰ ਦੇ ਬੜੇ ਲੋਕੀ ਫੈਨ ਹੈਗੇ ਇੱਥੇ ਜਿਹੜਾ ਗਾਜਰ ਤੇ ਮਿਰਚਾਂ ਵਾਲਾ ਆਚਾਰ ਤੁਸੀਂ ਆਪ ਬਣਾ ਹੈ ਹਨਾ ਉਹ ਦਿਖਾਉਂਗੇ ਮੈਨੂੰ ਇੱਕ ਵਾਰੀ ਸਿਰਕੇ ਵਾਲਾ ਆਚਾਰ ਹੁੰਦਾ ਹੈ ਉਹ ਹੈ ਖੁਸ਼बू ਮੈਂ ਜਦੋਂ ਚੱਕਿਆ ਨਾ ਸੀ ਪਤੀਲਾ ਖੁਸ਼बू ਬੜੀ ਜ਼ਬਰਦਸਤ ਆਈ ਹੈ ਨਾ ਖਾਣੇ ਵਿੱਚ ਟੇਸਟੀ ਹੁੰਦਾ ਉਹ ਤੇ ਵੀ ਸਾਰਾ ਆਪ ਹੀ ਤਿਆਰ ਕੀਤਾ ਜਾਂਦਾ ਹਾਂਜੀ ਹਾਂਜੀ ਕੀ ਬਾਤ ਹੈ ਜੀ ਤੇ ਮੈਨੂੰ ਇਹ ਦੱਸੋ ਵੀ ਅ ਜੇਕਰ ਕਿਸੇ ਨੇ ਆਉਣਾ ਹੁੰਦਾ ਇੱਥੇ ਤੇ ਕਿੱਥੇ ਆ ਸਕਦਾ ਲੋਕੇਸ਼ਨ ਕੀ ਰਹੂਗੀ ਆਪਣੀ ਨੋਦੀ ਕਲਬ ਰੋਡ ਹਾਂਜੀ ਸੀਨੀਅਰ ਸਿਟੀਜ਼ਨ ਬੋਰਨ ਕੇ ਸਾਹਮਣੇ ਜੋ ਪੇੜ ਦੇ نیچے ਪਹਿਲੀ ਪੁਰਾਣੀ ਦੁਕਾਨ ਥੀ ਹਾਂ ਉहां ਤੋਂ ਛੋੜ ਦਈ ਹੈ ਉਸਕੇ ਬਗਲ ਮੈਂ ਅਜਿੱਥੇ ਪੁਰਾਣੀ ਦੁਕਾਨ ਚ ਉਹ ਛੱਡ ਕੇ ਨਵੀਂ ਜਗ੍ਹਾ ਤੇ ਆ ਗਿਆ ਉਹ ਉਹ ਬਿਲਕੁਲ ਨਾਲ ਹੀ ਆ ਉਹਦੇ ਹਾਂਜੀ ਹਾਂਜੀ ਬਗਲ ਮੈਂ ਹੈ ਸਮਾਂ ਕੀ ਰਹੂਗਾ ਆਪਣਾ ਇੱਥੇ ਜਿਸ ਟਾਈਮ ਤੋਂ ਇੱਥੇ ਸਵੇਰ ਮਤਲਬ 8 8:30 ਵਜੇ ਸੇ 5 ਵਜੇ ਤੱਕ 5 ਸ਼ਾਮੀ 5 ਵਜੇ ਤੱਕ ਕੀ ਬਾਤ ਹੈ ਜੀ ਤਾਂ ਲੋਕੇਸ਼ਨ ਦਾ ਅੰਦਾਜ਼ ਦਿੰਦੀ ਆ ਤੁਹਾਨੂੰ ਇੱਕ ਵਾਰੀ ਪਟੂਰੇ ਬਣਦੇ ਹੋਏ ਦਿਖਾਉਂਦੇ ਆ ਇਸ ਤਰੀਕੇ ਨਾਲ ਪਟੂਰੇ ਬਣਦੇ ਆ ਨਾਣ ਜਿਹੜੇ ਬਣਦੇ ਆ ਤੇ ਪਲੇਟਿੰਗ ਕਾਫੀ ਵਧੀਆ ਤਰੀਕੇ ਨਾਲ ਇੱਕ ਵਾਰੀ ਉਹਨੂੰ ਪਲੇਟਿੰਗ ਕਰਕੇ ਦਿਖਾਉਂਗੇ ਤੁਹਾਨੂੰ ਯਾਰ ਕਿਸ ਤਰੀਕੇ ਨਾਲ ਤੁਸੀਂ ਪਲੇਟਿੰਗ ਕਰਦੇ ਹੋ ਨਾ ਕਾਫੀ ਸ਼ਾਨਦਾਰ ਤਰੀਕਾ ਤੇ ਸਭ ਤੋਂ ਪਹਿਲਾਂ ਕੀ ਆ ਗਿਆ ਜੀ ਸਲਾਦ ਸਲਾਦ ਆ ਗਿਆ ਹਾਂ ਜੀ ਚਟਨੀ ਅਰੇ ਚਟਨੀ ਵੀ ਆਪ ਬਣੀ ਹੁੰਦੀ ਹੈ ਹਾਂ ਜੀ ਹਾਂ ਜੀ ਸ਼ਾਬਾਸ਼ ਆ ਜੀ ਬੁੰਦੀ ਰਹਿਤਾ ਬੁੰਦੀ ਰਹਿਤਾ ਹਰੇਕ ਪਲੇਟ ਨਾਲ ਨਾ ਨਾ ਸਭ ਕੋ ਸਭ ਨਹੀਂ ਨਹੀਂ ਸਾਰੇ ਸਾਰਿਆਂ ਨਾਲ ਤੇ ਇਹ ਉਹ ਚਾਰ ਆ ਗਿਆ ਆਪਣਾ ਸਪੈਸ਼ਲ ਹੈ ਨਾ ਹਾਂਜੀ ਇਹ ਜਾਵਰ ਕੰਪਨੀ ਦਾ ਚਾਰ ਹੈ ਅੱਛਾ ਕੰਪ ਦਾਵਰ ਕੰਪਨੀ ਦਾ ਹਾਂਜੀ ਇਹ ਆਲੂ ਸ਼ਾਨਦਾਰ ਇਹ ਉਹੀ ਆਲੂ ਜਿਹਦੇ ਸਾਰੀ ਦੁਨੀਆ دیਵਾਨੀ ਹੋਈ ਪਈ ਹੈ ਹੈ ਨਾ ਇਹ ਚਲੋ ਇਹ ਚਨਾ ਕੇ ਪਹਾੜਗੰਜ ਵਾਲੇ ਫੇਮਸ ਰਾਜੂ ਭਾਜੀ ਕੇ ਚਨੇ ਤੰਦੂਰੀ ਬਟੂਰਾ ਤਾਂ ਜਿਹੜਾ ਆਪਣਾ ਤੰਦੂਰ ਵਾਲਾ विदाउट ऑयल ਫੁੱਟੂਰਾ ਬਣ ਕੇ ਤਿਆਰ ਹੋ ਚੁੱਕਿਆ ਤਾਂ ਤੁਸੀਂ ਦੇਖ ਸਕਦੇ ਹੋ ਆਇਲ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ ਤੇ ਤੰਦੂਰ ਦੇ ਵਿੱਚ ਜਿਹੜਾ ਕਿ ਇਹਨੂੰ ਬਾਅਦ ਚ ਕੀਤਾ ਜਾਂਦਾ ਰੋਸਟ ਤਾਂ ਬਾਹਰ ਦੇਣੇ ਪਹਿਲਾਂ ਅੱਦੂ ਲਵਾਂਗੇ ਥੋੜੇ ਜਿਹਾ ਤੇ ਚਨੇ ਚਨੇ ਕਾਫੀ ਵਧੀਆ ਸੀਗਾ ਤੁਹਾਨੂੰ ਦਿਖਾਇਆ ਵੀ ਕਿਸ ਤਰੀਕੇ ਨਾਲ ਚਨੇ ਜਿਹੜੇ ਇੱਥੇ ਬਣਾਏ ਜਾਂਦੇ ਨੇ लेट्स हैव ਅ ਬਾਈਟ ਆਪ ਕੋ ਪਤਾ ਹੀ ਰੋਜ਼ ਲੈ ਆਤੇ ਲੈ ਜਾਂਦੇ ਆਪ ਕੋ ਬਤਾਨੀ ਕਿਉਂਦੇ 60 ਕੀ ਆਪ ਕੋ ਪਤਾ ਹੀ ਖਾਣਾ ਬਣਾ ਕੇ ਦੇਣਾ ਕੀ ਸ਼ਾਨਦਾਰ ਟੇਸਟ ਹੈ ਜੀ ਤੁਸੀਂ ਵੀ ਜੇਕਰ ਆਲੂ ਫਰੀ ਟੂਰੇ ਜਿਹੜੇ ਖਾਣਾ ਚਾਹੁੰਦੇ ਹੋ ਤਾਂ ਰਾਜੂ ਦੇ ਸਪੈਸ਼ਲ ਟੂਰੇ ਖਾਣਾ ਚਾਹੁੰਦੇ ਹੋ ਲੋਧੀ ਕਾ ਰੋਡ ਦੇਣੀ ਰੋਡ ਜਾਂਦੀ ਹੈ ਬੇਰਸ ਨਗਰ ਉੱਥੇ ਆਓ ਛੋਲੇ ਟੂਰੇ ਖਾਓ ਵਿਦਆਊਟ ਆਇਲ ਆਲੂ